ਅਸੀਂ ਅਕਸਰ ਬੈਂਕਾਂ ਦੇ ਵਿੱਚ ਪੈਸੇ ਜਮ੍ਹਾਂ ਕਰਵਾਉਣ ਦੇ ਲਈ ਜਾਂਦੇ ਰਹਿੰਦੇ ਹਾਂ ਅਤੇ ਅਕਸਰ ਭਾਵੇਂ ਪੈਸੇ ਥੋੜ੍ਹੇ ਹੋਣ ਜਾਂ ਜ਼ਿਆਦਾ ਹੋਣ, ਅਸੀਂ ਆਪਣੇ ਪੈਂਟ ਕੋਟ ਜਾਂ ਇੱਕ ਚੰਗੀ ਤਰ੍ਹਾਂ ਉਹਨਾਂ ਪੈਸਿਆਂ ਨੂੰ ਸੁਰੱਖਿਅਤ ਰੱਖ ਕੇ ਬਾਜ਼ਾਰਾਂ ਦੇ ਵਿੱਚ ਘੁੰਮਦੇ ਹਾਂ। ਪਰ ਇੱਥੇ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਵੀ ਹਾਲੇ ਤੱਕ ਸ਼ੱਕ ਵੀ ਜਤਾਇਆ ਜਾ ਰਿਹਾ ਹੈ। ਇੱਥੇ ਇੱਕ ਲਿਫਾਫਾ ਕਾਰੋਬਾਰੀ ਜਿਹੜਾ ਕਿ ਬੈਂਕ ਦੇ ਵਿੱਚ ਦੱਸਦਾ ਹੈ ਕਿ ਉਹ ਇੱਕ ਲੋਨ ਦੀ ਲੱਖਾਂ ਰੁਪਏ ਦੀ ਕਿਸ਼ਤ ਜਮ੍ਹਾਂ ਕਰਵਾਉਣ ਦੇ ਲਈ ਗਿਆ ਸੀ ਅਤੇ ਬੈਂਕ ਤਾਂ ਚਲੇ ਜਾਂਦਾ ਬੰਦਾ, ਪਰ ਉਹ ਆਪਣੇ ਪੈਸੇ ਗੱਡੀ ਦੇ ਵਿੱਚ, ਲੈਪਟਾਪ ਵਾਲਾ ਬੈਗ ਵੀ ਗੱਡੀ ਦੇ ਵਿੱਚ ਰੱਖ ਕੇ ਚਲੇ ਜਾਂਦਾ। ਜਿਸ ਤੋਂ ਬਾਅਦ ਜਦੋਂ ਉਹ ਬੈਂਕ ਦੇ ਵਿੱਚੋਂ ਪੁੱਛਗਿੱਛ ਕਰਕੇ ਵਾਪਸ ਆਉਂਦਾ ਤਾਂ ਉਸ ਦਾ ਦੱਸਿਆ ਜਾ ਰਿਹਾ ਹੈ ਕਿ 14 ਲੱਖ ਰੁਪਈਆ ਗਾਇਬ ਹੋ ਜਾਂਦਾ ਤੇ ਲੈਪਟਾਪ ਵਾਲਾ ਬੈਗ ਵੀ ਗਾਇਬ ਹੋ ਜਾਂਦਾ। ਇੰਨਾ ਹੀ ਨਹੀਂ, ਹੈਰਾਨੀ ਵਾਲੀ ਗੱਲ ਤਾਂ ਇਹ ਵੀ ਸਾਹਮਣੇ ਆਉਂਦੀ ਪਈ ਹੈ ਕਿ ਉਸ ਦੀ ਗੱਡੀ ਦਾ ਨਾ ਤਾਂ ਕੋਈ ਲੌਕ ਤੋੜਿਆ ਹੋਇਆ ਸੀ ਅਤੇ ਨਾ ਹੀ ਸ਼ੀਸ਼ਾ ਤੋੜਿਆ ਹੋਇਆ ਸੀ। ਅਤੇ ਇਸ ਤੋਂ ਵੀ ਜ਼ਿਆਦਾ ਹੈਰਾਨੀ ਵਾਲੀ ਗੱਲ ਇਹ ਹੈ ਕਿ ਇਹ ਤਸਵੀਰਾਂ ਮਹਾਨਗਰ ਲੁਧਿਆਣਾ ਦੀਆਂ ਨੇ, ਜਿੱਥੇ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਚਿੱਟੇ ਦਿਨ ਵਿਸ਼ਵਕਰਮਾ ਚੌਂਕ ਦੇ ਨਜ਼ਦੀਕ ਪੂਰਾ ਘਟਨਾਕ੍ਰਮ ਵਾਪਰਿਆ, ਜਿਸ ਤੋਂ ਬਾਅਦ ਮੌਕੇ ਤੇ ਆ ਕੇ ਪੁਲਿਸ ਦੇ ਵੱਲੋਂ ਤਫਤੀਸ਼ ਵੀ ਕੀਤੀ ਜਾ ਰਹੀ ਹੈ। ਜਿਹੜਾ ਇਹ ਪੀੜਤ ਯਸ਼ਿਤ ਹੈ, ਇਹ ਆਪਣੇ ਆਪ ਨੂੰ ਲਿਫਾਫਾ ਕਾਰੋਬਾਰੀ ਦੱਸਦਾ ਹੈ, ਜਿਸ ਵੱਲੋਂ ਇਸ ਬਾਬਤ ਪੂਰੀ ਗੱਲਬਾਤ ਦੱਸੀ ਗਈ ਹੈ ਕਿ ਆਖਰ ਪੂਰਾ ਮਾਮਲਾ ਕੀ ਹੋਇਆ ਹੈ। ਭਾਵੇਂ ਕਿਸ ਦੇ ਵੱਲੋਂ ਜੋ ਜੋ ਦੱਸਿਆ ਗਿਆ ਹੈ, ਇਸ ਨੂੰ ਸੁਣ ਕੇ ਤੁਸੀਂ ਵੀ ਜ਼ਰੂਰ ਲਿਖਣ ਦੀ ਕੋਸ਼ਿਸ਼ ਕਰਨਾ ਕਿ ਤੁਹਾਨੂੰ ਇਹ ਮਾਮਲਾ ਕੀ ਜਾਪਦਾ ਪਿਆ ਹੈ।
ਕੀ ਗੱਲਬਾਤ ਹੋਈ ਆ?
ਮੈਂ ਜੀ ਆਇਆ ਸੀਗਾ 11:15, 11:30, 11:15 ਵਜੇ ਉਰੇ ਤੇ ਬੈਂਕ 'ਚ ਕੈਸ਼ ਜਮ੍ਹਾਂ ਕਰਾਉਣਾ ਸੀਗਾ ਤੇ ਉਹ ਮੇਰੇ ਨਾਲ ਇੱਕ ਹੋਰ ਸੀਗਾ, ਦੂਜੇ ਬੈਂਕ 'ਚ ਵੀ ਕੈਸ਼ ਜਮ੍ਹਾਂ ਕਰਾਉਣਾ ਸੀ।
ਹਾਂਜੀ। ਹਾਂਜੀ।
ਕੈਸ਼ ਜਮ੍ਹਾਂ ਕਰਾਉਣ ਜਾ ਕੇ ਆਏ ਹੀ ਆ ਵਾਪਿਸ, ਇੱਥੇ ਬੈਗ ਪਿਆ ਸੀਗਾ ਗੱਡੀ ਦੇ ਵਿੱਚ ਤੇ ਆ ਕੇ ਦੇਖਿਆ ਗੱਡੀ 'ਚੋਂ ਬੈਗ ਵੀ ਗਾਇਬ ਸੀ, ਲੈਪਟਾਪ ਵੀ ਗਾਇਬ ਆ।
ਨਹੀਂ, ਸ਼ੀਸ਼ੇ ਤਰ੍ਹਾਂ ਤੋੜ ਤੋੜ ਕੇ ਕੱਢਿਆ ਸੀ ਕਿੱਦਾਂ?
ਸ਼ੀਸ਼ਾ ਤਾਂ ਨਹੀਂ ਟੁੱਟਿਆ ਹੋਇਆ ਸੀ, ਗੱਡੀ ਖੋਲ ਕੇ ਮੈਂ ਖਿਆਲ ਲੈ ਕੇ ਗਏ ਆ ਜੀ।
ਅੱਛਾ, ਕਿੰਨੇ ਪੈਸੇ ਸੀ?
ਕਾਫੀ ਸੀਗੇ ਜੀ।
ਕਿੰਨੇ ਫਿਰ ਆਈਡੀਆ, ਰਫਲੀ ਆਈਡੀਆ ਕਿੰਨੇ ਹੋਣਗੇ?
ਕਾਫੀ ਸੀਗੇ ਜੀ।
10 ਲੱਖ ਤੋਂ ਉੱਪਰ ਸੀ।
ਹਾਂਜੀ।
ਕਿੰਨੇ ਸੀਗੇ?
ਕੀ ਕੰਮ, ਕੀ ਕਾਰੋਬਾਰ ਕਰਦੇ ਹੋ ਬ੍ਰਦਰ?
ਮੈਂ ਜੀ ਲਿਫਾਫੇ ਦਾ ਕੰਮ ਕਰਦਾ, ਪੋਲੀ ਬੈਗ ਦਾ ਜੀ।
ਅੱਛਾ, ਬੈਂਕ 'ਚ ਜਮ੍ਹਾਂ ਕਰਵਾਉਣ ਵਾਸਤੇ ਆਏ ਸੀ ਹੈਂ?
ਹਾਂਜੀ।
ਕਿੰਨੇ ਬੰਦੇ ਸੀਗੇ ਉਹ, ਕਿੰਨੇ ਕਾਹਦੇ ਤੇ ਆਏ ਸੀਗੇ?
ਕੋਈ ਪਤਾ ਲੱਗਿਆ ਕੁਝ?
ਉਹ ਕੁਛ ਨਹੀਂ ਪਤਾ ਜੀ ਆਪਾਂ ਨੂੰ ਹਾਲੇ ਤਾਂ।
ਪੁਲਿਸ ਨੂੰ ਸੂਚਿਤ ਕਰਤਾ ਤੁਸੀਂ?
ਪੁਲਿਸ ਨੂੰ ਸੂਚਿਤ ਕਰਤਾ ਸੀਗਾ ਜੀ, ਪੁਲਿਸ ਆ ਗਈ ਸੀਗੀ ਤੇ ਹਲੇ ਉਹਨਾਂ ਦਾ ਕੋਈ ਉਹ ਨਹੀਂ ਅੱਗੇ ਨਹੀਂ।
ਹਾਂ।
ਤੁਸੀਂ ਕਾਹਦੇ ਤੇ ਆਏ ਸੀ? ਬਾਈਕ ਤੇ ਉਹ ਕਾਹਦੇ ਤੇ ਸੀਗੇ?
ਮੈਂ ਗੱਡੀ ਤੇ ਹੀ ਆਇਆ ਸੀਗਾ ਜੀ। ਕੌਣ ਜੀ? ਜਿਹੜੇ ਪਤਾ ਨਹੀਂ ਜੀ,
ਜਿਹੜੇ ਲੈ ਕੇ ਗਏ ਨੇ
ਹਾਂ,
ਮੈਂ ਤਾਂ ਕੈਸ਼ ਗੱਡੀ ਸਾਹਮਣੇ ਹੀ ਖੜੀ ਹੈ ਜੀ।
ਗੱਡੀ ਤੁਸੀਂ ਕਿੱਥੇ ਖੜੀ ਕਿ ਬੈਂਕ ਦੇ ਸਾਹਮਣੇ?
ਲੋਕ ਲਾਇਆ ਸੀ ਗੱਡੀ ਨੂੰ ਸਿੱਧਾ?
ਲੋਕ ਲਾਇਆ ਸੀ ਆਪਣੇ ਵੱਲੋਂ, ਮੈਂ ਲੋਕ ਲਾ ਕੇ ਗਿਆ ਸੀਗਾ ਜੀ। ਪਤਾ ਨਹੀਂ ਹੁਣ ਕਿੱਦਾਂ ਕੱਢ ਕੇ ਲੈ ਕੇ ਗਏ ਨੇ।
ਕੋਈ ਸ਼ੀਸ਼ਾ ਵਗੈਰਾ ਤਾਂ ਨਹੀਂ ਟੁੱਟਿਆ ਗੱਡੀ ਦਾ?
ਸ਼ੀਸ਼ਾ ਕੋਈ ਕੁਛ ਨਹੀਂ ਟੁੱਟਿਆ ਹੋਇਆ ਜੀ।
ਲੋਕ ਖੁੱਲਾ ਸੀ ਗੱਡੀ ਦਾ?
ਗੱਡੀ ਦਾ ਲੋਕ ਮੈਂ ਆ ਕੇ ਐਵੇਂ ਕਹਾਂ ਜੀ, ਮੈਂ ਤਾਂ ਚੈੱਕ ਵੀ ਨਹੀਂ ਕੀਤਾ ਸੀ। ਆ ਕੇ ਜਿਵੇਂ ਨਾਰਮਲੀ ਅਨਲੌਕ ਕਰਤੀ ਗੱਡੀ, ਆ ਕੇ ਬਹਿ ਗਏ ਗੱਡੀ ਦੇ ਵਿੱਚ। ਜਦੋਂ ਜਮ੍ਹਾਂ ਕਰਾਉਣ ਗਏ ਦੁਬਾਰਾ ਬੈਗ ਦੇਖਿਆ, ਬੈਗ ਨਹੀਂ ਹੈਗਾ, ਲੈਪਟਾਪ ਨਹੀਂ ਹੈਗਾ, ਬਾਕੀ ਸਮਾਨ ਇੱਕ ਲਿਫਾਫਾ ਪਿਆ ਸੀਗਾ ਤਾਰਾ।
ਅੰਦਰ ਤੁਸੀਂ ਇਕੱਲੇ ਸੀਗੇ ਗੱਡੀ ਲੈ ਕੇ ਆਏ, ਕੋਈ ਨਾਲ ਵੀ ਆਇਆ ਸੀ?
ਨਹੀਂ, ਮੈਂ ਇਕੱਲਾ ਹੀ ਆਇਆ ਸੀਗਾ ਜੀ।
ਅੱਛਾ, ਪੁਲਿਸ ਨੂੰ ਇਸ ਸੰਬੰਧੀ ਸ਼ਿਕਾਇਤ ਕੀਤੀ?
ਇਕੱਲੇ ਹੀ ਆਏ ਸੀ।
ਹਾਂਜੀ, ਕੀਤੀ ਹੈ ਜੀ।
ਤੇ ਕਿੰਨੇ ਕੁ ਦਾ ਨੁਕਸਾਨ ਲੱਗਦਾ ਵੀ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਖਾਸਾ ਹੀ ਹੋ ਗਿਆ ਜੀ, ਵਿੱਚ ਲੈਪਟਾਪ ਦੇ ਵਿੱਚ ਸਾਰਾ ਸਮਾਨ ਸੀਗਾ ਆਪਣਾ।
ਤੇ ਕੈਸ਼ ਵੀ ਸੀਗਾ?
ਹਾਂਜੀ।
ਤੇ ਕੀ ਅਪੀਲ ਕਰੋਗੇ ਹੁਣ, ਕੀ ਕਾਰਵਾਈ ਇਨਸਾਫ ਦੀ ਮੰਗ ਕਰਦੇ ਹੋ?
ਮੈਂ ਤਾਂ ਇਹੀ ਅਪੀਲ ਕਰਦਾ ਜੀ, ਮੇਰਾ ਜਲਦ ਤੋਂ ਜਲਦ ਮੇਰਾ ਉਹ ਕੀਤਾ ਜਾਵੇ।
ਪੈਸੇ ਰਿਕਵਰ ਕੀਤੇ ਜਾਣ।
ਪੈਸੇ ਰਿਕਵਰ ਕੀਤੇ ਜਾਣ, ਲੈਪਟਾਪ ਰਿਕਵਰ ਹੋ ਜਾਏ ਤਾਂ ਬਹੁਤ ਵੱਡੀ ਗੱਲ ਹੈ ਜੀ।
ਪੁਲਿਸ ਵਾਲਿਆਂ ਨੇ ਕੀ ਕਿਹਾ ਇੱਥੇ ਆ ਕੇ?
ਪੁਲਿਸ ਵਾਲਿਆਂ ਨੇ ਤਾਂ ਹਲੇ ਜੀ ਦਿਲਾਸਾ ਹੀ ਦਿੱਤਾ ਵਾ ਕਿ ਕੋਈ ਗੱਲ ਨਹੀਂ, ਦੇਖ ਲੈਂਦੇ ਆ ਜੀ। ਤੇ ਬਾਕੀ ਹਲੇ ਕਹਿੰਦੇ ਕਿ ਕੋਈ ਉਮੀਦ ਬੈਂਕ ਵਾਲੇ ਬੈਂਕ ਚੋਂ ਕਢਵਾ ਰਹੇ ਆ ਜੀ ਵੀਡੀਓ।
ਕੋਈ ਸੀਸੀਟੀਵੀ ਕੈਮਰੇ ਵਗੈਰਾ?
ਅੱਛਾ, ਏਰੀਆ ਕਿਹੜਾ ਹੈ?
ਏਰੀਆ ਇਹ ਮਲਾਰ ਰੋਡ ਹੈ ਜੀ, ਆਈਸੀਆਈ ਬੈਂਕ ਉਹਦੇ ਸਾਹਮਣੇ ਖੜੇ ਆ ਜੀ।
ਸਮਰਾਲਾ ਚੌਂਕ ਨੇੜੇ।
ਸਮਰਾਲਾ ਚੌਂਕ ਨੇੜੇ।
ਇਹ ਸਰ ਹਾਲੇ ਇਹਨਾਂ ਨੇ ਕੰਪਲੇਂਟ ਹੁਣੇ ਮੈਸੇਜ ਦਿੱਤਾ ਵਾ ਕਿ ਅਸੀਂ ਇੱਥੇ ਗੱਡੀ ਖੜੀ ਕੀਤੀ ਸੀਗੀ, ਸਾਡੀ ਗੱਡੀ ਦੇ ਵਿੱਚੋਂ ਕਿਸੇ ਨੇ ਬੈਗ ਚੱਕ ਲਿਆ, ਉਹਦੇ ਵਿੱਚ 14 ਕੁ ਲੱਖ ਰੁਪਇਆ ਦੱਸ ਰਹੇ ਆ ਤੇ ਲੈਪਟਾਪ ਦੱਸ ਰਹੇ ਆ।
ਅੱਛਾ ਜੀ। ਹਾਂਜੀ। ਹਾਂਜੀ। ਅੱਛਾ ਜੀ।
ਠੀਕ ਹੈ, ਜਦ ਕਿ ਇੱਥੇ ਗੱਡੀ ਜਿਹੜੀ ਖੜੀ 14, ਇਹ ਦੋ ਜਣੇ ਸੀਗੇ।
ਅੱਛਾ ਜੀ।
ਇਹ ਮਾਮਲਾ ਜਿਹੜਾ ਉਹ ਸ਼ੱਕੀ ਲੱਗ ਰਿਹਾ, ਕਿਉਂਕਿ ਜਿੱਧਰਲੇ ਪਾਸੇ ਨੂੰ ਇਹ ਗਏ ਆ, ਇਹਦਾ ਦੇਖੋ ਮੈਂ ਸੀਸੀਟੀਵੀ ਚੈੱਕ ਕਰ ਰਿਹਾ ਵਾਂ, ਜੋ ਕੀ ਗੱਲ ਜੋ ਹਕੀਕਤ ਸਾਹਮਣੇ ਆਊਗੀ ਫਿਰ ਤੁਹਾਨੂੰ ਨਾਲ ਸ਼ੇਅਰ ਕਰਾਂਗੇ।
ਹਾਂਜੀ। ਨਹੀਂ, ਜੋ ਦੱਸ ਰਹੇ ਨੇ ਉਹ ਝੂਠ ਲੱਗ ਰਿਹਾ?
ਉਹ ਦੇਖਣ ਨੂੰ ਤਾਂ ਗੱਲ ਝੂਠ ਲੱਗ ਰਹੀ ਹੈ ਇਹਨਾਂ ਦੀ।
ਕਹਿੰਦੇ ਵੀ ਕੋਈ ਗੱਡੀ ਦਾ ਸ਼ੀਸ਼ਾ ਵੀ ਨਹੀਂ ਟੁੱਟਾ, ਵੀ ਲੋਕ
ਲੋਕ ਵੀ ਨਹੀਂ, ਆਮ ਲੋਕ ਵੀ ਜਿਹੜੇ 14 ਲੱਖ ਦੋ ਜਣੇ ਸੀਗੇ, ਇਹ ਕੰਮ ਸਿਰਫ ਇੱਕ ਜਣੇ ਨੂੰ ਸੀ ਛੱਡ ਕੇ ਕਹਿੰਦੇ ਜੀ ਅਸੀਂ ਗਏ। ਉਹਦੇ ਹਿਸਾਬ ਕਿਤਾਬ ਨਾਲ ਜਿਹੜੇ ਦੇਖ ਰਹੇ ਆ ਕਿ ਮੈਂ ਕੈਮਰੇ ਚੈੱਕ ਕਰ ਰਿਹਾ ਵਾਂ, ਲੈ ਇਹ ਹਕੀਕਤ ਜਿਹੜੀ ਆ ਉਹ ਲੱਗ ਨਹੀਂ ਰਹੀ ਹੈਗੀ। ਬਾਕੀ ਉਹ ਚੈੱਕ ਕਰ ਰਿਹਾ ਵਾਂ ਵੀ ਜੇ 14 ਲੱਖ ਰੁਪਇਆ ਵੀ ਸੀਗਾ ਗੱਡੀ 'ਚ ਜਾਂ ਅਮਾਉਂਟ ਵੀ ਸੀਗੀ, ਤੇ ਬੰਦੇ ਨੂੰ ਦੂਸਰਾ ਬੰਦਾ ਗੱਡੀ ਦੇ ਕੋਲ ਜਾ ਕੇ ਖੜ ਜਾਂਦਾ ਜਾਂ ਲੋਕ ਲਾ ਕੇ ਜਾਂਦਾ। ਉਹ ਮੇ ਵੀ ਜੀ ਹੋ ਸਕਦਾ ਸਾਡਾ ਲੋਕ ਖੁੱਲ੍ਹਾ ਰਹਿ ਗਿਆ ਹੋਵੇ ਕੋਈ, ਇਸ ਤਰ੍ਹਾਂ ਕਰਕੇ ਇੰਨਾ ਲਾਪਰਵਾਹ ਤਾਂ ਕੋਈ ਵੀ ਨਹੀਂ ਹੋ ਸਕਦਾ ਹੈਗਾ ਮੇ ਵੀ।
ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਫਿਲਹਾਲ?
ਹਾਂਜੀ, ਖੰਗਾਲੇ ਜਾ ਰਹੇ। ਮੈਂ ਹਕੀਕਤ ਜੋ ਹੋਊਗੀ ਮੈਂ ਜਲਦੀ ਮੋਹਰੇ ਲਿਆਵਾਂਗਾ ਜੀ।
ਤੁਹਾਡੇ ਕੋਲ ਇਨਫੋਰਮੇਸ਼ਨ ਕੀ ਆਈ ਸੀ? ਤੁਹਾਡੇ ਕੋਲ ਇਨਫੋਰਮੇਸ਼ਨ ਕੀ ਆਈ ਸੀ ਸਰ?
ਸਾਡੇ ਕੋਲ ਇਹਨਾਂ ਨੇ ਇਹ ਵੀ ਸਾਡਾ ਚੋਰੀ ਹੋ ਗਿਆ ਜੀ ਇਹਦੇ ਵਿੱਚੋਂ ਬੈਗ।
ਤੁਹਾਡੇ ਕੋਲ ਜਦੋਂ ਵਾਇਰਲੈਸ ਆਈ ਜਾਂ ਇਨਫੋਰਮੇਸ਼ਨ ਆਈ ਕੀ ਸੀਗੀ ਔਰ ਕੀ ਇਨਫੋਰਮੇਸ਼ਨ ਮਿਲੀ ਹੈ?
ਬੇਟਾ ਇਹੀ ਵਾਇਰਲੈਸ ਨਹੀਂ ਆਈ, ਇਹਨਾਂ ਨੇ ਖੁਦ ਹੀ ਹੁਣੇ ਆਏ ਨੇ ਇਹ ਆ ਕੇ ਕਹਿੰਦੇ 12 ਵਜੇ ਦੀ ਹੋਈ। ਇੱਥੇ ਜੇ ਕੋਈ ਬੰਦਾ ਦੂਸਰਾ ਥਰਡ ਪਰਸਨ ਆ ਕੇ ਗੱਡੀ ਨੂੰ ਤੁਹਾਡੀ ਨੂੰ ਹੱਥ ਲਾਉਂਦਾ ਵਾ, ਇੰਟਰਲੌਕ ਗੱਡੀ ਹੈ ਇਹਨਾਂ ਨੇ, ਇਹ ਇਹਦੇ ਸਾਇਰਨ ਚੱਲ ਪੈਂਦੇ ਨੇ, ਗੱਡੀ ਸਾਇਰਨ ਨਹੀਂ।
ਮੈਨੂੰ ਫਰਦਰ ਇਨਵੈਸਟੀਗੇਸ਼ਨ ਜਾਰੀ, ਮਾਮਲਾ ਝੂਠਾ ਲੱਗ ਰਿਹਾ।
ਹਾਂ ਹਾਂ, ਹਲੇ ਫਿਲਹਾਲ ਜਿਹੜਾ ਵਾ ਇਹ ਗੱਲ ਜਿਹਨਾਂ ਦੀ ਹਕੀਕਤ ਜਿਹੜੀ ਆ ਉਤਰ ਨਹੀਂ ਰਹੀ ਹੈਗੀ। ਫਿਰ ਜਿਹੜੇ ਮੈਂ ਸੀਸੀਟੀਵੀ ਕੈਮਰੇ ਦੇਖਦਾ ਵਾਂ ਵੀ ਕੀ ਗੱਲਬਾਤ ਹੈ ਕੀ ਨਹੀਂ, ਸਾਰੇ ਚੱਲ ਰਹੀ ਹੈ ਜਾਂਚ ਚੱਲ ਰਹੀ।
ਜਾਂਚ ਚੱਲ ਰਹੀ ਹੈ। ਠੀਕ ਹੈ।